ਬਾਬੂ ਜੀ, ਮਿੰਨਤ ਵਾਲੀ ਗੱਲ ਆ, ਤੁਸੀਂ ਗੱਲ ਮੰਨ ਲਓ।
ਪਤਾ ਕੀ ਹੈ ਜੀ ਸਰਪੰਚ ਸਾਹਿਬ, ਪਹਿਲਾਂ ਤੁਸੀਂ ਬਹੁਤ ਧੱਕਾ ਕਰ ਗਏ।
ਨਹੀਂ, ਧੱਕੇ ਵਾਲੀ ਗੱਲ ਨਹੀਂ ਜੀ, ਹੁਣ ਇਹ ਵੀ ਮਾਸੀ ਦਾ ਮੁੰਡਾ ਹੈਗਾ, ਫਿਰ ਇਹ ਆਖੂ ਮੇਰੇ ਨਾਲ ਧੋਖਾ ਕਰ ਗਿਆ।
ਚਲੋ ਊਂ ਤਾਂ ਆਪਾਂ 43,000 ਕਿਹਾ, ਤੁਸੀਂ ਕੋਈ ਗੱਲ ਨਹੀਂ, 40,000 ਰੁਪਏ ਦੇ ਦਿਓ ਬਸ, ਹੋਰ ਦੱਸੋ।
ਨਹੀਂ ਜੀ, ਮੈਨੂੰ ਤਾਂ ਓਨੇ ਦੀ ਲਾਓ ਜੀ, ਡਿਲੀਵਰੀ ਵੀ ਫ੍ਰੀ ਦੇਣੀ ਪਊਗੀ।
ਉਹ ਅੱਗੇ ਨੂੰ ਕੰਮ ਵੀ ਬਹੁਤ ਵਧਾ ਤੇ ਦੇਖੋ ਫੋਮ ਕਿੰਨੀ ਪਾਈ ਹੋਈ ਹੈ।
ਨਹੀਂ ਜੀ, ਇਹ ਤਾਂ ਮੈਨੂੰ ਪਤਾ, ਕੁਆਲਿਟੀ ਤਾਂ ਤੁਹਾਡੀ ਕੋਈ ਨਿੰਦਣਯੋਗ ਹੈ ਨਹੀਂ ਜੀ।
ਲੋਕ ਟੇਬਲਾਂ ਦੇ ਫੋਮ ਪਾਉਂਦੇ ਨੇਗੇ।
ਓਨੇ ਦੀ ਲਾਓ ਜਿੰਨੇ ਦਾ ਪਹਿਲਾਂ ਦਿੱਤਾ ਸੀ।
ਮਰਜ਼ੀ ਹੈ ਸਰਪੰਚ ਸਾਹਿਬ ਤੁਹਾਡੀ, ਪੂਰੇ ਨਹੀਂ ਹੁੰਦੇ ਪੈਸੇ।
ਨਹੀਂ, ਪੈਸੇ ਤਾਂ ਪੂਰੇ ਜਿਵੇਂ ਮਰਜ਼ੀ ਕਰੋ ਜੀ, ਲਿਹਾਜ਼ ਵੀ ਹੁੰਦੀ ਹੈ ਜੀ। ਫਿਰ 38,000 ਦੇ ਕੇ ਅਸੀਂ 38 ਹੁਣ ਦੇਵਾਂਗੇ।
38,000 ਦਾ ਸਰਪੰਚ ਸਾਹਿਬ ਪੈਸੇ ਨਹੀਂ ਪੂਰੇ ਹੁੰਦੇ।
ਨਹੀਂ ਨਹੀਂ, ਇਹਨੂੰ ਤਾਂ ਦਵਾਉਣੀ ਦਵਾਉਣਾ ਜੀ। ਜੇ ਕੋਈ ਵੀਡੀਓ ਦੇਖ ਕੇ ਆ ਗਿਆ, ਬੇਨਤੀ ਵਾਲੀ ਗੱਲ ਆ, ਉਹਨੂੰ ਵੀ 38,000 ਦਾ ਲਾਉਣਾ ਪਊਗਾ ਜੀ।
ਕੋਈ ਗੱਲ ਨਹੀਂ, 38,000 ਦਾ ਲਾ ਦਾਂਗੇ। ਹੋਰ ਦੱਸੋ ਜੀ।
ਡਿਲੀਵਰੀ ਹਰੇਕ ਨੂੰ ਫ੍ਰੀ ਲਾਉਣੀ ਪਊ ਜੀ। ਕੋਈ ਹੋਰ ਆ ਕੇ ਕਲਰ ਕਹਦੇ ਮੈਨੂੰ ਆਹ ਕਲਰ ਚਾਹੀਦਾ, ਉਹ ਵੀ ਦੇਣਾ ਪਊ ਜੀ।
ਉਹ ਕਲਰ ਜਿਹੜਾ ਗਾਹਕ ਕਹੂਗਾ ਬਣਾ ਦਾਂਗੇ।
ਆਹ ਸੋਫਾ ਮਿੱਤਰੋ, ਤੁਸੀਂ ਕਿਸੇ ਹੋਰ ਸ਼ੋਰੂਮ ਤੇ ਜਾਓਗੇ ਪਤਾ ਕਿੰਨੇ ਦਾ ਹੋਊਗਾ? 50,000 ਦਾ, 60,000 ਦਾ। ਦੋ ਤਾਂ ਆਹ ਆ ਗਈਆਂ ਕੁਰਸੀਆਂ ਜੀਆਂ, ਆਹ ਸੋਫਾ ਹੈਗਾ। ਕਿੰਨੇ ਸੀਟਡ ਹੈ ਜੀ ਇਹ?
ਇਹ 3 ਸੀਟ ਉਹ ਹੈ ਜੀ, 3 ਸੀਟ ਇਹ ਹੈ, ਦੋ ਕੁਰਸੀਆਂ ਨੇ, ਨਾਲ ਟੇਬਲ ਹੈ, ਨਾਲ ਕਾਰਨਰ ਹੈ।
ਤੇ ਮਿਲੂ ਕਿੰਨੇ ਦਾ ਹੈ? 38,000 ਰੁਪਏ ਦਾ। ਮਿਲੂ ਕਿੱਥੋਂ? ਮਹਾਰਾਜਾ ਫਰਨੀਚਰ ਰਾਏਕੋਟ। ਬਾਕੀ ਵੀਡੀਓ ਕਰ ਦਿਓ ਸ਼ੇਅਰ, ਜਿਹਨੇ ਵੀ ਇਹ ਸੋਫਾ ਮੰਗਵਾਉਣਾ ਹੈਗਾ ਸਕਰੀਨ ਤੇ ਚੱਲ ਰਿਹਾ ਨੰਬਰ ਤੇ ਫੋਨ ਮਾਰ ਦਿਓ, ਆਉਣ ਦੀ ਲੋੜ ਵੀ ਨਹੀਂ, ਆਨਲਾਈਨ ਹੀ ਘਰੇ ਆ ਜਾਊਗਾ।
ਆਨਲਾਈਨ ਜੇ ਆਨਲਾਈਨ ਬੁਕਿੰਗ ਕਰਾਉਣੀ ਹੈ, 1000 ਰੁਪਏ ਬੁਕਿੰਗ ਹੈ, ਬਾਕੀ 37,000 ਰੁਪਏ ਉਹ ਦੇਣਾ ਜਦੋਂ ਤੁਹਾਡੇ ਘਰੇ ਸੋਫਾ ਪਹੁੰਚ ਗਿਆ।
1000 ਰੁਪਿਆ ਬੇਫਿਕਰ ਹੋ ਕੇ ਪਾ ਦਿਓ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ, ਪੂਰੀ ਜ਼ਿੰਮੇਵਾਰੀ ਆ ਮਹਾਰਾਜਾ ਦੀ, ਜ਼ਿੰਮੇਵਾਰੀ ਮੈਂ ਲੈਣਾ। ਕਰ ਦਿਓ ਸ਼ੇਅਰ, ਧੰਨਵਾਦ ਜੀ।